ਸਾਰਿਆਂ ਨੂੰ ਸਤਿ ਸ੍ਰੀ ਅਕਾਲ। UPI news ਦੇ ਦੇਖਦੇ ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਖਾਂਬਰਾ ਵਿਖੇ ਪਹੁੰਚੇ ਹਾਂ ਜੀ ਕ੍ਰਿਸਮਸ ਦੇ ਦਿਹਾੜੇ ਤੇ। ਇੱਥੇ ਇੱਕ ਚੈਰੀਟੇਬਲ ਸੰਸਥਾ ਬਲੱਡ ਡੋਨੇਟ ਕਰ ਰਹੀ ਆ, ਅਸੀਂ ਉਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ। ਕੀ ਅੱਜ ਦਾ ਮੋਟਿਵ ਹੈਗਾ ਜੀ ਤੁਹਾਡਾ? ਅੱਜ ਦਾ ਸਪੈਸ਼ਲ 25 ਦਸੰਬਰ ਦਾ ਕਰਕੇ ਤੁਸੀਂ ਬਲੱਡ ਡੋਨੇਸ਼ਨ ਦਾ ਕੈਂਪ ਲਾਇਆ, ਸਪੈਸ਼ਲ ਮੋਟਿਵ ਕੀ ਹੈ ਜੀ?
ਸਪੈਸ਼ਲ ਮੋਟਿਵ ਇਹੀ ਹੈ ਕਿ ਅੱਜ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਪਵਿੱਤਰ ਦਿਹਾੜਾ ਹੈ, ਉਹਨਾਂ ਦੇ ਜਿਹੜੇ ਹਰ ਸਾਲ ਅਸੀਂ ਉਹਨਾਂ ਦੇ ਜਿਹੜੇ ਪਵਿੱਤਰ ਦਿਹਾੜੇ ਤੇ ਆਪਾਂ ਬਲੱਡ ਕੈਂਪ ਲਾਈਦਾ ਹੈ, ਸਤਿਗੁਰੂ ਰਵਿਦਾਸ will help NGO ਬੂਟਾ ਪਿੰਡ ਜਲੰਧਰ ਵੱਲੋਂ। ਸੋ ਇਸ ਸਾਲ ਵੀ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਸ਼ੁਭ ਦਿਹਾੜਾ, ਉਹਨੂੰ ਮੁੱਖ ਰੱਖਦੇ ਹੋਏ ਅੱਜ ਦੇ ਦਿਨ ਸਪੈਸ਼ਲ ਸਾਡੀ ਟੀਮ ਨੇ ਜੀ, ਕਿਉਂਕਿ ਤੁਹਾਨੂੰ ਪਤਾ ਹੌਲੀਡੇ ਤਾਂ ਹੈ, ਬਟ ਕਈ ਪ੍ਰਾਈਵੇਟ ਅਦਾਰਿਆਂ 'ਚ ਹੌਲੀਡੇ ਨਹੀਂ ਹੈ, ਫਿਰ ਵੀ ਅਸੀਂ ਹੌਲੀਡੇ ਕਰਕੇ ਜਿਹੜਾ ਪ੍ਰਭੂ ਯਿਸੂ ਮਸੀਹ ਨੂੰ ਇਹ ਜਿਹੜਾ ਦਿਨ ਹੈ ਸਮਰਪਿਤ ਕੀਤਾ।
ਕਿੰਨੇ ਲੋਕਾਂ ਨੇ ਅੱਜ ਬਲੱਡ ਡੋਨੇਟ ਕੀਤਾ ਜੀ?
ਦੇਖੋ ਜੀ, ਹਲੇ ਬੰਦਗੀ ਦਾ ਟਾਈਮ ਹੈ, ਚਰਚ ਦਾ ਟਾਈਮ ਹੈ, ਸਾਰੇ ਜਾ ਰਹੇ ਆ। ਹਲੇ ਤਾਂ ਬਹੁਤ ਘੱਟ ਹੋਏ ਆ, ਮਿਨੀਮਮ 50 ਕੁ ਹੋਏ ਆ, ਬਟ ਕ੍ਰਾਸ ਸਾਨੂੰ ਲੱਗਦਾ ਹੈ 150 ਤੋਂ ਵੱਧ ਚੱਲ ਜਾਣੇ ਜਦੋਂ ਸਾਰਿਆਂ ਨੇ ਫ੍ਰੀ ਹੋ ਜਾਣਾ। ਹਲੇ ਸਾਰੇ ਬਿਜ਼ੀ ਹੈ, ਬੰਦਗੀ ਕਰਦੇ ਪਏ। ਜਦੋਂ ਉਹਨਾਂ ਨੇ ਆਫਟਰ ਉਧਰੋਂ ਆਉਣਾ ਹੈ ਬੰਦਗੀ ਤੋਂ ਬਾਅਦ ਤੇ ਉਹਨਾਂ ਨੇ ਦੇਣਾ, ਫਿਰ ਕਾਫੀ ਯੂਨਿਟ ਹੋ ਜਾਣੇ, ਫਿਰ ਅਸੀਂ ਕਹਿ ਵੀ ਨਹੀਂ ਸਕਦੇ, ਮੇਬੀ ਸ਼ਾਇਦ 200 ਤੋਂ ਵੀ ਅਬਵ ਹੋ ਜਾਣੇ।
ਬਹੁਤ ਅੱਛੇ ਜੀ। ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ 25 ਦਸੰਬਰ ਦੇ ਦਿਹਾੜੇ ਤੇ?
ਅਸੀਂ 25 ਦਸੰਬਰ ਦੇ ਦਿਹਾੜੇ ਤੇ ਅੱਜ ਕ੍ਰਿਸਮਸ ਹੈ। ਪਹਿਲਾਂ ਤਾਂ ਫਸਟ ਆਫ ਆਲ ਸਾਰੇ ਪ੍ਰਭੂ ਯੀਸ਼ੂ ਮਸੀਹ ਦੇ ਭਗਤਾਂ ਨੂੰ, ਸੇਵਕਾਂ ਨੂੰ ਸਾਡੀ ਸਾਰੀ ਹੀ ਸੰਸਥਾ ਦੇ ਵੱਲੋਂ ਮੈਰੀ ਕ੍ਰਿਸਮਸ। ਪ੍ਰਭੂ ਯੀਸ਼ੂ ਮਸੀਹ ਸਾਰੇ ਉੱਤੇ ਮਿਹਰ ਭਰੇ ਹੱਥ ਰੱਖਣ। ਬਸ ਅਸੀਂ ਅੱਜ ਸਾਰੀ ਆਪਣੀ ਐਨਜੀਓ ਟੀਮ ਵੱਲੋਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਨੌਜਵਾਨ ਵੀਰ ਆ, ਉਹ ਨਸ਼ੇ ਤੋਂ ਦੂਰ ਰਹਿਣ ਤੇ ਵੱਧ ਤੋਂ ਵੱਧ ਨਸ਼ੇ ਦੇ ਪ੍ਰਤੀ ਜਾਗਰੂਕ ਹੋਣ, ਬਲੱਡ ਡੋਨੇਟ ਕਰਨ, ਕਿਉਂਕਿ ਤੁਹਾਡੇ ਦਿੱਤਾ ਹੋਇਆ ਬਲੱਡ ਕਿਸੇ ਦੀ ਜਾਨ ਬਚਾ ਸਕਦਾ ਹੈ। ਤੇ ਸਾਡਾ ਇਹੀ ਮੈਸੇਜ ਹੈ ਕਿ ਬਲੱਡ ਡੋਨੇਟ ਕਰਨ ਜਾਂ ਆਪਣਾ ਕੋਈ ਨੰਬਰ ਲਿਖਾ ਸਕੇ, ਤਾਂ ਕਿ ਜਦੋਂ ਉਸ ਨੂੰ ਲੋੜ ਪਏ ਤੇ ਅਸੀਂ ਕਾਲ ਕਰਕੇ ਕਿਸੇ ਵੀ ਜ਼ਰੂਰਤਮੰਦ ਪੇਸ਼ੈਂਟ ਦੀ ਹੈਲਪ ਕਰ ਸਕੀਏ।
ਇੱਦਾਂ।
ਤੋ ਅਸੀਂ ਸਾਰੇ ਵੀਰਾਂ ਨੂੰ ਅਸੀਂ ਆਪਣਾ ਐਮਰਜੈਂਸੀ ਕੰਟੈਕਟ ਨੰਬਰ, ਜਿਹੜਾ ਕਿ ਸਾਡਾ ਫੇਸਬੁੱਕ ਪ੍ਰੋਫਾਈਲ SGR will help NGO ਤੇ ਤੁਸੀਂ ਦੇਖ ਸਕਦੇ ਹੋ, ਤੇ YouTube ਤੇ ਵੀ ਸਾਡਾ ਸੇਮ ਪੇਜ ਹੈ, ਇੰਸਟਾਗ੍ਰਾਮ ਤੇ ਵੀ ਪੇਜ ਹੈ, ਤੇ ਸਾਡੇ ਜਿਹੜੇ ਨੰਬਰ ਆ ਉਹ ਸਾਡੇ ਫੇਸਬੁੱਕ ਪ੍ਰੋਫਾਈਲ ਤੇ ਤੁਸੀਂ ਚੈੱਕ ਕਰ ਸਕਦੇ ਹੋ। ਵੈਸੇ ਮੋਸਟਲੀ ਜਿਹੜੇ ਸਾਡੇ ਨੰਬਰ ਚੱਲਦੇ ਆ 9877446492, 99157 22172, ਤੇ ਬਾਕੀ ਸੰਦੀਪ ਭਾਈ ਦਾ ਨੰਬਰ।
7696963633 ਨੰਬਰ ਹੈ। ਬਾਕੀ ਜਿਹੜੀ ਆ ਸਪੇਸ ਹੈ, ਸਾਨੂੰ ਮਿਲਦੀ ਨਹੀਂ ਪਈ ਸੀ, ਉਹ ਸਾਡੇ ਸਰਪੰਚ ਸਾਹਿਬ ਨੇ ਆਪਣੀ ਸਪੇਸ ਦਿੱਤੀ ਸਾਨੂੰ, ਕਹਿੰਦੇ ਕੋਈ ਨਹੀਂ, ਤੁਸੀਂ ਆਪਣਾ ਜਿਹੜਾ ਜਿੱਦਾਂ ਵੀ ਪ੍ਰੋਗਰਾਮ ਕਰਨਾ ਇੱਥੇ ਕਰੋ। ਅਸੀਂ ਸਾਡੀ ਸਾਰੀ ਟੀਮ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਸੰਦੀਪ ਵੀ ਸਾਡੇ ਟੀਮ ਦੇ ਮੈਂਬਰ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਅਸੀਂ ਇਹਨਾਂ ਨੂੰ ਇੱਕ ਕਾਲ ਕੀਤੀ, ਇਹਨਾਂ ਨੇ ਸਰਪੰਚ ਜੀ ਨੂੰ ਕਾਲ ਕੀਤੀ ਤੇ ਸਾਨੂੰ ਆ ਪਲੇਸ।
ਤੇ ਸਰਕਾਰੀ ਸਹਾਇਤਾ ਵੀ ਤੁਹਾਨੂੰ ਮਿਲੀ ਹੈ ਜੀ?
ਸਰਕਾਰੀ ਸਹਾਇਤਾ ਸਾਨੂੰ ਨਹੀਂ ਮਿਲੀ, ਨਾ ਹੀ ਸਾਨੂੰ ਮਿਲਦੀ ਹੈ। ਤੇ ਸਾਡੇ ਯੂਥ ਜੁੜੇ ਹੋਏ ਕਾਫੀ ਅਲੱਗ-ਅਲੱਗ ਪਲੇਸ ਤੇ। ਸਾਡਾ ਇਹ ਮੋਟਿਵ ਹੁੰਦਾ ਹੈ ਕਿ ਜਿਹੜੇ ਡੋਨਰ ਹੈ ਉਹਨੂੰ ਆਪਣੇ ਨਾਲ ਜੋੜੋ। ਬਲੱਡ ਕੈਂਪ ਅਸੀਂ ਬਹੁਤ ਘੱਟ ਲਈਦੇ ਹੈ, ਬਲੱਡ ਕੈਂਪ ਖਾਸ ਕਰ ਅਸੀਂ ਤਿਉਹਾਰ।
ਜਿੱਦਾਂ ਅੱਜ ਕ੍ਰਿਸਮਸ ਹੈ, ਉਹਦੇ ਲਈ।
ਤੇ ਇਹ ਬਲੱਡ ਤੁਸੀਂ ਕਿਹੜੀ ਜਗ੍ਹਾ ਪਹੁੰਚਾਓਗੇ ਜੀ?
ਦੇਖੋ ਜੀ, ਇਹ ਜਿਹੜਾ ਬਲੱਡ ਆ, ਇਹ ਓਖਾਵਾ ਬਲੱਡ ਬੈਂਕ 'ਚ ਜਾਣਾ। ਠੀਕ ਹੈ, ਅਲੱਗ-ਅਲੱਗ ਬਲੱਡ ਬੈਂਕਾਂ ਦੇ ਨਾਲ ਸਾਡੇ ਟਾਈ ਅਪ ਹੁੰਦੇ ਆ। ਜ਼ਿਆਦਾਤਰ ਅਸੀਂ ਮੋਸਟਲੀ ਸ੍ਰੀਨਗਰ ਰੱਖੀਦਾ ਆ।
ਧੰਨਵਾਦ।